ਹੈਮਿਲਟਨ ਦੇ ਇੱਕ ਕੂੜੇ ਦੇ ਢੇਰ ਯਾਨੀ ਲੈਂਡਫਿਲ ਦੇ ਵਿੱਚੋਂ ਜਿਹੜੇ ਮਨੁੱਖੀ ਅਵਸ਼ੇਸ਼ ਮਿਲੇ ਨੇ, ਉਹਨਾਂ ਦੇ ਆਧਾਰ ਦੇ ਉੱਤੇ ਪੁਲਿਸ ਦਾ ਸ਼ੱਕ ਹੈ ਕਿ ਇਹ ਹੈਮਿਲਟਨ ਦੀ ਗੁੰਮ ਹੋਈ ਔਰਤ ਸ਼ਾਲਿਨੀ ਸਿੰਘ ਦੇ ਅਵਸ਼ੇਸ਼ ਹੋ ਸਕਦੇ ਨੇ। ਇਸ ਖਬਰ ਨੂੰ ਲੈ ਕੇ ਸਾਰੇ ਕਿਤੇ ਗੱਲਬਾਤ ਇਸ ਵੇਲੇ ਹੋ ਰਹੀ ਹੈ ਤੇ ਵੀਰਵਾਰ ਨੂੰ ਨਿਊਜ਼ ਕਾਨਫਰੰਸ ਦੇ ਦੌਰਾਨ ਪੁਲਿਸ ਨੇ ਕਿਹਾ ਹੈ ਕਿ ਉਹ DNA ਜਾਂਚ ਦੇ ਨਤੀਜੇ ਦੀ ਫਿਲਹਾਲ ਉਡੀਕ ਕਰ ਰਹੇ ਨੇ, ਜਿਸ ਦੇ ਆਉਣ ਦੇ ਵਿੱਚ ਜਿਹੜਾ ਹੈ ਉਹ ਕਈ ਹਫ਼ਤੇ ਲੱਗ ਸਕਦੇ ਨੇ। ਡਿਟੈਕਟਿਵ ਸਾਰਜੈਂਟ ਡੈਰਲ ਰੇਡ ਨੇ ਕਿਹਾ ਹੈ ਕਿ ਜੋ ਅੰਗ ਉਹਨਾਂ ਨੂੰ ਮਿਲੇ ਨੇ, ਉਹ ਉਸ ਇਲਾਕੇ ਤੋਂ ਮਿਲੇ ਨੇ ਜਿੱਥੇ ਇਸ ਕੇਸ ਦੇ ਲਈ ਜਾਂਚ ਕੀਤੀ ਜਾ ਰਹੀ ਸੀ ਤੇ ਇਸ ਲਈ ਉਹ ਉਮੀਦ ਕਰ ਰਹੇ ਨੇ ਕਿ ਸਾਨੂੰ ਉਹੀ DNA ਨਤੀਜੇ ਮਿਲਣਗੇ ਜਿਨ੍ਹਾਂ ਦੀ ਅਸੀਂ ਉਡੀਕ ਕਰ ਰਹੇ ਹਾਂ। 40 ਸਾਲਾ ਸ਼ਾਲਿਨੀ ਸਿੰਘ ਦੇ ਨਾਲ ਆਖਰੀ ਵਾਰ 4 ਦਸੰਬਰ ਨੂੰ ਜਿਹੜੀ ਹੈ ਉਹ ਗੱਲਬਾਤ ਹੋਈ ਸੀ ਤੇ ਹੋਮਿਸਾਈਡ ਯੂਨਿਟ ਨੇ ਇਸ ਮਾਮਲੇ ਦੀ ਜਾਂਚ ਸੰਭਾਲਦੇ ਲਈ ਸੀ ਅਤੇ ਪੁਲਿਸ ਨੇ ਫਰਵਰੀ ਦੇ ਵਿੱਚ ਲੈਂਡਫਿਲ ਦੀ ਭਾਲ ਸ਼ੁਰੂ ਕਰ ਦਿੱਤੀ ਸੀ। ਸ਼ਾਲਿਨੀ ਸਿੰਘ ਦੇ ਮਾਪੇ ਅਨੀਤਾ ਤੇ ਦਲੀਪ ਸਿੰਘ ਨੇ ਜਿਹੜਾ ਉਹ ਹੈਮਿਲਟਨ ਨੂੰ ਦੱਸਿਆ ਹੈ ਕਿ 21 ਮਈ ਨੂੰ ਹੈਮਿਲਟਨ ਪੁਲਿਸ ਉਹਨਾਂ ਦੇ ਬਰਲਿੰਗਟਨ ਓਨਟਾਰੀਓ ਵਾਲੇ ਘਰ ਦੇ ਵਿੱਚ ਜਿਹੜਾ ਉਹ ਆਈ ਅਤੇ ਉਹਨਾਂ ਨੂੰ ਇਹ ਖਬਰ ਦਿੱਤੀ ਕਿ ਉਹਨਾਂ ਨੂੰ ਸ਼ਾਇਦ ਸ਼ਾਲਿਨੀ ਦੇ ਕੁਝ ਅੰਗ ਮਿਲੇ ਨੇ। ਸੋ ਉਹਨਾਂ ਨੇ ਕਿਹਾ ਕਿ ਅਸੀਂ ਇਹ ਸੁਣਨਾ ਚਾਹੁੰਦੇ ਸੀ ਕਿ ਉਹ ਸੁਰੱਖਿਅਤ ਹੈ ਤੇ ਉਹ ਘਰ ਆ ਰਹੀ ਹੈ, ਪਰ ਦੁਖਦਾਈ ਖਬਰ ਉਹਨਾਂ ਵਾਸਤੇ ਇਹ ਪਹੁੰਚੀ ਹੈ। ਅਨੀਤਾ, ਜਿਹੜੇ ਕਿ ਉਹਨਾਂ ਦੇ ਮਾਂ ਹੈ, ਉਹਨਾਂ ਨੇ ਕਿਹਾ ਕਿ ਉਹਨਾਂ ਨੇ ਸਾਨੂੰ ਠੀਕ ਠੀਕ ਨਹੀਂ ਦੱਸਿਆ ਕਿ ਉਹਨਾਂ ਨੂੰ ਕੀ ਮਿਲਿਆ ਤੇ ਉਹਨਾਂ ਨੇ ਸਿਰਫ ਇਹ ਕਿਹਾ ਕਿ ਇਹ ਜਾਣਨਾ ਸਾਡੇ ਲਈ ਠੀਕ ਨਹੀਂ ਹੋਵੇਗਾ। ਪੁਲਿਸ ਨੇ ਕਿਹਾ ਹੈ ਕਿ ਇਸ ਪੱਧਰ ਦੀ ਲੈਂਡਫਿਲ ਖੋਜ ਜਿਹੜੀ ਹੈ ਉਹ ਹੈਮਿਲਟਨ ਪੁਲਿਸ ਦੇ ਵੱਲੋਂ ਪਹਿਲੀ ਵਾਰੀ ਕੀਤੀ ਜਾ ਰਹੀ ਹੈ। ਹੁਣ ਇਹ ਜਾਂਚ 15ਵੇਂ ਹਫ਼ਤੇ ਦੇ ਵਿੱਚ ਦਾਖਲ ਹੋ ਚੁੱਕੀ ਹੈ ਤੇ ਹੋਰ ਅੰਗਾਂ ਜਾਂ ਸਬੂਤਾਂ ਦੀ ਭਾਲ ਜਿਹੜੀ ਹੈ ਉਹ ਜਾਰੀ ਰਹੇਗੀ। ਇਸ ਤੇ ਉਹਨਾਂ ਨੇ ਕਿਹਾ ਕਿ DNA testing ਦੇ ਨਾਲ-ਨਾਲ ਅੰਗਾਂ ਦੀ ਜਾਂਚ ਕੋਰਨਰ ਦੇ ਦਫ਼ਤਰ ਅਤੇ ਫੋਰੈਂਸਿਕ ਮਾਹਰਾਂ ਦੇ ਵੱਲੋਂ ਵੀ ਕੀਤੀ ਜਾ ਰਹੀ ਹੈ। ਅਨੀਤਾ ਨੇ ਰੋਂਦੇ ਹੋਏ ਕਿਹਾ ਕਿ ਉਹਨਾਂ ਨੂੰ ਇਹ ਜਾਣਨ ਤੋਂ ਡਰ ਲੱਗ ਰਿਹਾ ਹੈ ਕਿ ਉਹਦੇ ਨਾਲ ਕੀ ਹੋਇਆ ਹੋਵੇਗਾ, ਪਰ ਸਾਨੂੰ ਇਹ ਜਿਹੜਾ ਹੈ ਉਹ ਜਾਣਨਾ ਪਵੇਗਾ ਕਿ ਵਾਪਰਿਆ ਕੀ ਹੈ ਤੇ ਉਹਨਾਂ ਨੂੰ ਆਸ ਹੈ ਕਿ ਉਹ ਬਹੁਤ ਜ਼ਿਆਦਾ ਨਹੀਂ ਤੜਪੀ ਹੋਵੇਗੀ ਤੇ ਉਹ ਇਸ ਦੇ ਹੱਕਦਾਰ ਨਹੀਂ ਸੀ, ਉਹ ਤਾਂ ਚੰਗੇ ਦੀ ਹੱਕਦਾਰ ਸੀ, ਇਸ ਦੇ ਨਹੀਂ। 4 ਦਸੰਬਰ ਨੂੰ ਸ਼ਾਲਿਨੀ ਸਿੰਘ ਦੇ ਨਾਲ ਆਖਰੀ ਵਾਰ ਸੰਪਰਕ ਕਰਨ ਵਾਲੇ ਪਲਾਂ ਦੇ ਦੌਰਾਨ ਉਹਨਾਂ ਨੇ ਆਪਣੀ ਮਾਂ ਅਨੀਤਾ ਨੂੰ ਫੋਨ ਕੀਤਾ। ਅਨੀਤਾ ਨੇ ਫਰਵਰੀ ਦੇ ਵਿੱਚ ਜਿਹੜਾ ਹੈ ਉਹ ਹੈਮਿਲਟਨ ਨੂੰ ਦੱਸਿਆ ਕਿ ਉਹ ਸਿਰਫ ਇਹੀ ਕਹਿੰਦੀ ਰਹੀ ਕਿ ਮਾਂ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਤੇ ਜਦੋਂ ਉਹਨਾਂ ਨੇ ਪੁੱਛਿਆ ਕਿ ਸ਼ਾਲਿਨੀ, ਕੀ ਹੋਇਆ, ਕੀ ਤੂੰ ਠੀਕ ਹੈ, ਤਾਂ ਉਸਨੇ ਅਚਾਨਕ ਹੀ ਫੋਨ ਕੱਟ ਦਿੱਤਾ। ਸ਼ਾਲਿਨੀ ਸਿੰਘ ਦੀ ਗੁੰਮਸ਼ੁਦਗੀ ਮਾਮਲੇ ਦੇ ਵਿੱਚ ਅਨੀਤਾ ਤੇ ਦਲੀਪ ਨੇ ਦੱਸਿਆ ਕਿ ਉਹਨਾਂ ਨੇ 4 ਦਸੰਬਰ ਤੋਂ ਬਾਅਦ ਬੇਹੱਦ ਚਿੰਤਤ ਹੋ ਕੇ ਉਸ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਨੂੰ ਤੇ ਉਸਦੇ ਬॉयਫ੍ਰੈਂਡ ਨੂੰ ਵਾਰ-ਵਾਰ ਫੋਨ ਕਰਦੇ ਰਹੇ, ਇੱਥੋਂ ਤੱਕ ਕਿ ਹੈਮਿਲਟਨ ਡਾਊਨਟਾਊਨ ਦੇ ਵਿੱਚ ਉਹਨਾਂ ਦੇ ਅਪਾਰਟਮੈਂਟ ਤੱਕ ਵੀ ਗਏ। 10 ਦਸੰਬਰ ਨੂੰ ਉਹਨਾਂ ਨੇ ਪੁਲਿਸ ਦੇ ਕੋਲ ਜਾ ਕੇ ਸ਼ਾਲਿਨੀ ਤੇ ਉਸਦੇ ਬੁਆਏਫ੍ਰੈਂਡ ਦੀ ਗੁੰਮਸ਼ੁਦਗੀ ਦੀ ਰਿਪੋਰਟ ਵੀ ਦਰਜ ਕਰਵਾਈ, ਪਰ ਪੁਲਿਸ ਨੇ ਸ਼ਾਲਿਨੀ ਦੇ ਬੁਆਏਫ੍ਰੈਂਡ ਨੂੰ ਥੋੜੀ ਦੇਰ ਬਾਅਦ ਹੀ ਜਿਹੜਾ ਉਹ ਹੈਲਟਨ ਖੇਤਰ ਦੇ ਵਿੱਚ ਇੱਕ ਰਿਸ਼ਤੇਦਾਰ ਦੇ ਘਰ ਤੋਂ ਲੱਭ ਲਿਆ ਤੇ ਪੁਲਿਸ ਨੇ ਕਿਹਾ ਸੀ ਕਿ ਉਹ ਸਹਿਯੋਗ ਨਹੀਂ ਸੀ ਕਰ ਰਿਹਾ। ਤੇ ਵੀਰਵਾਰ ਨੂੰ ਵੀ ਜਦੋਂ ਪੁੱਛਿਆ ਗਿਆ ਕਿ ਉਹ ਸ਼ੱਕੀ ਹੈ ਜਾਂ ਨਹੀਂ, ਤਾਂ ਜਾਂਚ ਅਧਿਕਾਰੀਆਂ ਨੇ ਇਸ ਤੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ। ਹੁਣ ਤੱਕ ਕਿਸੇ ਵੀ ਵਿਅਕਤੀ ਤੇ ਦੋਸ਼ ਨਹੀਂ ਲਾਇਆ ਗਿਆ। ਪੁਲਿਸ ਨੇ ਕਿਹਾ ਕਿ ਕੋਈ ਸਬੂਤ ਨਹੀਂ ਹੈ ਜੋ ਸੰਕੇਤ ਦਿੰਦਾ ਹੋਵੇ ਕਿ ਇਸ ਘਟਨਾ ਦੇ ਵਿੱਚ ਹੋਰ ਲੋਕ ਵੀ ਸ਼ਾਮਿਲ ਸਨ ਜਾਂ ਸ਼ਾਲਿਨੀ ਨੂੰ ਆਪਣੀ ਸੁਰੱਖਿਆ ਦੀ ਚਿੰਤਾ ਸੀ। ਪੁਲਿਸ ਨੇ ਸੈਂਕੜੇ ਘੰਟਿਆਂ ਦੀ ਫੁਟੇਜ ਜਿਹੜੀ ਹੈ ਉਹ ਵੀ ਦੇਖੀ ਹੈ, ਪਰ 4 ਦਸੰਬਰ ਤੋਂ ਬਾਅਦ ਸ਼ਾਲਿਨੀ ਆਪਣੇ ਅਪਾਰਟਮੈਂਟ ਤੋਂ ਬਾਹਰ ਨਜ਼ਰ ਨਹੀਂ ਆਈ। ਪੁਲਿਸ ਨੇ ਸ਼ਾਲਿਨੀ ਤੇ ਉਸਦੇ ਬੁਆਏਫ੍ਰੈਂਡ ਦੀਆਂ ਗੱਡੀਆਂ ਤੇ ਅਪਾਰਟਮੈਂਟ ਤੋਂ ਜਿਹੜਾ ਉਹ ਚੀਜ਼ਾਂ ਬਰਾਮਦ ਕੀਤੀਆਂ ਜੋ ਜਾਂਚ ਦੌਰਾਨ ਮਹੱਤਵਪੂਰਨ ਹੋ ਸਕਦੀਆਂ ਨੇ। ਅਨੀਤਾ ਤੇ ਦਲੀਪ ਨੇ ਦੱਸਿਆ ਹੈ ਕਿ ਪੁਲਿਸ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ ਹੈ ਕਿ ਅਪਾਰਟਮੈਂਟ ਦੀਆਂ ਕੰਧਾਂ ਤੇ ਸ਼ਾਲਿਨੀ ਦਾ ਖੂਨ ਮਿਲਿਆ ਹੈ। ਪੁਲਿਸ ਦਾ ਮੰਨਣਾ ਹੈ ਕਿ ਉਸ ਦੀ ਅਪਾਰਟਮੈਂਟ ਦੇ ਵਿੱਚ ਹੀ ਹੱਤਿਆ ਹੋਈ ਹੋ ਸਕਦੀ ਹੈ ਤੇ ਉਸ ਦਾ ਸਰੀਰ ਇਮਾਰਤ ਦੇ ਗਾਰਬੇਜ ਜਿਹੜਾ ਉਸ ਸਿਸਟਮ ਰਾਹੀਂ ਨਿਕਲ ਗਿਆ ਹੋਵੇ। ਉਸਨੇ ਪਹਿਲਾਂ ਉਸ ਇਮਾਰਤ ਨੂੰ ਕੂੜੇ ਦੇ ਲਈ ਹੈਮਿਲਟਨ ਦੇ ਕੈਨੋਰਾ ਵੈਸਟ ਜਿਹੜਾ ਕੈਨੋਰਾ ਵੈਸਟ ਟਰਾਂਸਫਰ ਸਟੇਸ਼ਨ ਦੀ ਤਲਾਸ਼ ਕੀਤੀ, ਪਰ ਉੱਥੇ ਕੁਝ ਨਹੀਂ ਮਿਲਿਆ ਕਿਉਂਕਿ ਕੂੜਾ ਪਹਿਲਾਂ ਹੀ ਗਲੈਨਬਰੁਕ ਲੈਂਡਫਿਲ ਦੇ ਵਿੱਚ ਭੇਜਿਆ ਜਾ ਚੁੱਕਿਆ ਸੀ। ਫਰਵਰੀ ਤੋਂ ਪੁਲਿਸ ਨੇ ਲੈਂਡਫਿਲ ਦੀ ਖੋਜ ਸ਼ੁਰੂ ਕੀਤੀ। ਇਹ ਖੋਜ ਅਜੇ ਵੀ ਜਾਰੀ ਹੈ। ਇਹ ਖੋਜ 5000 ਕਿਊਬਿਕ ਮੀਟਰ ਦੇ ਵਿੱਚ ਫੈਲੇ ਅਤੇ ਬਰਫ਼ ਦੇ ਗਾਰੇ ਵਾਲੇ ਕੂੜੇ ਦੇ ਢੇਰ ਨੂੰ ਖੰਗਾਲਣ ਵਾਲੀ ਮੁਸ਼ਕਿਲ ਅਤੇ ਵੱਡੀ ਕਾਰਵਾਈ ਬਣੀ ਹੋਈ ਹੈ। ਪਰਿਵਾਰ ਤੇ ਦੋਸਤਾਂ ਦੇ ਅਨੁਸਾਰ ਸ਼ਾਲਿਨੀ ਇੱਕ ਜ਼ਹੀਨ, ਮਿਹਨਤੀ ਅਤੇ ਦਿਆਲੂ ਕੁੜੀ ਸੀ ਤੇ ਉਹ ਹਾਲਟਨ ਖੇਤਰ ਦੇ ਵਿੱਚ ਜਿਹੜਾ ਉਹ ਕੈਨੇਡੀਅਨ ਮੈਂਟਲ ਹੈਲਥ ਐਸੋਸੀਏਸ਼ਨ ਦੇ ਲਈ ਮੈਂਟਲ ਹੈਲਥ ਵਰਕਰ ਦੇ ਵਜੋਂ ਕੰਮ ਕਰ ਰਹੀ ਸੀ ਤੇ ਉਸ ਦਾ ਇੱਕ ਦਿਨ ਆਪਣਾ ਖੁਦ ਦਾ ਕ੍ਰਾਈਸਿਸ ਸੈਂਟਰ ਖੋਲ੍ਹਣ ਦਾ ਜਿਹੜਾ ਉਹ ਸੁਪਨਾ ਸੀਗਾ ਤੇ ਇਹ Suicide Prevention Community Council of Hamilton ਦੇ ਡਾਇਰੈਕਟਰ ਵੀ ਸੀ ਤੇ ਉਹ ਵਲੰਟੀਅਰ ਕੰਮ ਵੀ ਕਰਦੀ ਸੀ ਤੇ ਸਟੈਂਡ ਅਪ ਕਾਮੇਡੀ ਵੀ ਕਰਦੀ ਸੀ। ਸ਼ਾਲਿਨੀ ਦੇ ਮਾਪੇ ਉਸ ਦੇ ਅਵਸ਼ੇਸ਼ਾਂ ਦੀ ਪਛਾਣ ਹੋਣ ਦੀ ਉਡੀਕ ਕਰ ਰਹੇ ਨੇ ਤਾਂ ਜੋ ਉਸ ਦਾ ਅੰਤਮ ਸੰਸਕਾਰ ਕਰ ਸਕਣ ਤੇ ਪਤਾ ਲੱਗ ਸਕੇ ਕਿ ਸੱਚਮੁੱਚ ਉਸ ਦੇ ਨਾਲ ਕੀ ਵਾਪਰਿਆ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।